ਸਤਿਨਾਮ ਵਾਹਿਗੁਰੂ ਦਾ ਜਾਪ। ਉੱਥੇ ਲਗਾਤਾਰ ਸਾਡਾ ਜਾਓ, ਅਸੀਂ ਨਾ ਤਾਂ ਮੋਬਾਈਲ ਚਲਾਉਣ ਤੇ 27 ਤਰੀਕ ਨੂੰ ਅਸੀਂ ਉਹਦੇ ਭੋਗ ਪਾਵਾਂਗੇ ਔਰ ਉਹਨਾਂ ਮਹਾਨ ਸ਼ਹੀਦਾਂ ਨੂੰ।
ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਇ। ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਪਿਆਰਿਓ, ਸਤਿਗੁਰੂ ਦੇ ਪਿਆਰਿਓ।
ਚਾਰ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਜਿਹੜਾ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਮਨਾਇਆ ਜਾ ਰਿਹਾ ਹੈ, ਜਿਹੜੇ ਫ਼ਰੀਦਕੋਟ ਦੀ ਸੰਗਤ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਰਵਿੰਦਰ ਸਿੰਘ ਜੀ ਪੰਜਾਬ ਮੋਟਰ ਸੁਖਮਨੀ ਸਾਹਿਬ ਸੁਸਾਇਟੀ ਦੇ ਮੁੱਖ ਪ੍ਰਬੰਧਕ ਨੇ। ਇਹਨਾਂ ਵੱਲੋਂ ਜਿਹੜਾ ਉੱਥੇ ਅਖੰਡ ਜਾਪ ਜਿਹੜਾ ਕਰਨਾ ਹੈਗਾ, ਰਾਤ ਨੂੰ 12 ਵਜੇ ਤੋਂ ਲੈ ਕੇ ਇਹਨਾਂ ਨੇ ਲਗਾਤਾਰ 24 ਤੋਂ ਲੈ ਕੇ 27 ਤਰੀਕ ਤੱਕ ਕਰਨਾ ਹੈ। ਇਹ ਬਹੁਤ ਵੱਡਾ ਉਪਰਾਲਾ ਹੈ ਤਾਂ ਕਿ ਜਿਹੜੀ ਹੈ ਸੰਗਤਾਂ ਨੂੰ ਗੁਰਬਾਣੀ ਨਾਲ, ਨੌਜਵਾਨ ਪੀੜ੍ਹੀ ਨੂੰ ਸੰਗਤਾਂ ਨਾਲ ਜੋੜਿਆ ਜਾ ਸਕੇ ਔਰ ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਸੰਬੰਧ ਜਿਹੜਾ ਹੈਗਾ ਨੌਜਵਾਨ ਪੀੜ੍ਹੀ ਨੂੰ ਜਿਹੜਾ ਜਾਣੂ ਕਰਾਇਆ ਜਾ ਸਕੇ। ਅੱਜ ਦੇ ਦਿਨ ਤੇ ਇਹਨਾਂ ਦਾ ਜਿਹੜਾ ਹੈਗਾ ਬਹੁਤ ਬਹੁਤ ਪ੍ਰਣਾਮ, ਕੋਟਨ ਕੋਟ ਪ੍ਰਣਾਮ।
ਬੜਾ ਵੱਡਾ ਸ਼ਹਾਦਤ ਹੈ। ਸ਼ਹਾਦਤ ਜਿਹੜੀ ਲਫ਼ਜ਼ ਅੱਜ ਕੱਲ੍ਹ ਹਰ ਕੋਈ ਸ਼ਹੀਦ ਸ਼ਹੀਦ ਲਿਖਿਆ ਜਾ ਰਿਹਾ ਹੈ, ਇਹ ਮੁਨਾਸਬ ਨਹੀਂ। ਅਸਲ ਸ਼ਹਾਦਤ ਤਾਂ ਇਹਨਾਂ ਸਾਹਿਬਜ਼ਾਦਿਆਂ ਦੀ, ਇਹ ਕਿਸੇ ਮੰਤਵ ਵਾਸਤੇ ਨਹੀਂ ਹੋਈ, ਇਹ ਅਸੂਲਾਂ ਵਾਸਤੇ ਹੋਈ ਹੈ ਸ਼ਹਾਦਤ। ਤੇ ਪਿਤਾ ਦਾ ਕਹਿ ਦੇਣਾ, ਉਹਨਾਂ ਨੇ ਕਹਿਣਾ ਕਿ ਸਾਨੂੰ ਜਾਣ ਦਿਓ ਯੁੱਧ 'ਚ, ਇਹ ਇੱਕ ਇਹਨੂੰ ਤੁਸੀਂ ਸਪਿਰਿਟ ਕਹਿ ਸਕਦੇ ਹੋ। ਉਹ ਸਪਿਰਿਟ ਜਿਹੜੀ ਹੈ, ਉਹ ਸਪਿਰਿਟ ਅੱਜ ਸਿੱਖ ਕੌਮ ਨੂੰ ਕਿੱਥੇ ਲੈ ਗਈ ਹੈ? ਸਾਰੀ ਦੁਨੀਆ ਦੇ ਵਿੱਚ ਨਿਸ਼ਾਨ ਸਾਹਿਬ ਝੂਲ ਰਹੇ ਹੈ ਕਿ ਦਿਸ ਸਪਿਰਿਟ, ਇਸ ਸਪਿਰਿਟ ਨੂੰ ਜ਼ਿੰਦਾ ਐਂ ਰੱਖਿਆ ਜਾ ਸਕਦਾ ਜਿਸ ਤਰ੍ਹਾਂ ਇਹਨਾਂ ਨੇ ਉਪਰਾਲਾ ਕੀਤਾ ਹੈ। ਜਦੋਂ ਜਾਣਗੇ, ਬੁਰੇ ਖਿਆਲ ਦੂਰ ਹੋਣਗੇ, ਚੰਗੇ ਖਿਆਲ ਆਉਣਗੇ। ਇਹ ਜਿਹੜਾ ਹਿਸਟੋਰਿਕ ਇਵੈਂਟ ਹੈ, ਇਹ ਦੇਖੋ, ਪਹਿਲਾਂ ਮੈਂ ਤੁਹਾਨੂੰ ਇਹਨਾਂ ਨੂੰ ਦੱਸ ਕੇ ਹਟਿਆ, ਪਤਾ ਨਹੀਂ ਕੌਣ ਸਨਗੇ, ਇਹਦੀ ਨਿਸ਼ਾਨਦੇਹੀ ਮਹਾਰਾਜਾ ਭੁਪਿੰਦਰ ਸਿੰਘ ਹੋਰਾਂ ਨੇ ਕਰਾਈ। ਤੇ ਇਹ ਚੀਜ਼ 200 ਸਾਲ ਦੇ ਕਰੀਬ, 300 400 ਸਾਲ ਦੇ ਕਰੀਬ ਲਾਵਾਰਸ, ਕਿਸੇ ਨੇ ਉਪਰਾਲਾ ਨਹੀਂ ਕੀਤਾ। ਲੇਕਿਨ ਮਹਾਰਾਜ ਭੁਪਿੰਦਰ ਸਿੰਘ ਨੇ ਜਨਾਬ ਗੁਰਦਿਆਲ ਸਿੰਘ ਹਰਵਾਲ ਦੀ ਜ਼ਿੰਮੇਵਾਰੀ ਲਾਈ ਕਿ ਐਗਜ਼ੈਕਟ ਉਹ ਥਾਂ ਤੇ, ਔਰ ਉਸ ਮਗਰੋਂ ਉਹਨਾਂ ਨੇ ਪ੍ਰੀਜ਼ਰਵ ਕੀਤੀ। ਹੁਣ ਇਹਨਾਂ ਨੇ ਸਾਰੇ ਜਿੱਥੇ ਮਾਤਾ ਗੁਜਰ ਕੌਰ ਹੋਰਾਂ ਨੂੰ ਰੱਖਿਆ ਗਿਆ ਜਾਂ ਉਹ ਗੰਗੂ ਦੇ ਘਰ, ਹੁਣ ਉਹ ਸਾਰਿਆਂ ਦੀ ਨਿਸ਼ਾਨਦੇਹੀ ਹੋ ਚੁੱਕੀ ਹੈ। ਇਹ this is a history. ਇੱਕ ਹਿਸਟਰੀ ਨੂੰ ਜਿਹੜਾ ਬੰਦਾ ਭੁੱਲ ਜੂਗਾ ਜਾਂ ਹਿਸਟਰੀ ਨੂੰ ਤੁਸੀਂ ਯਾਦ ਨਹੀਂ ਰੱਖੋਗੇ ਤਾਂ ਨੇਸ਼ਨ ਬਿਲਡਿੰਗ ਨਹੀਂ ਹੋ ਸਕਦੀ। ਇੰਪੋਰਟੈਂਟ ਚੀਜ਼ ਹੈ ਇੱਕ ਨੇਸ਼ਨ ਨੂੰ ਬਿਲਡ ਕਰਨਾ। ਉਹ ਨੇਸ਼ਨ ਹੁਣ ਸਾਡੀ ਤਾਂ ਜਿਹੜੀ ਸਿੱਖ ਕੌਮ ਦੀ ਨੇਸ਼ਨ ਹੈ, ਇਹ ਤਾਂ ਹਾਰਡਲੀ 5 ਇਅਰਸ, 500 ਇਅਰਸ ਓਲਡ ਹੈ ਔਰ ਸਭ ਤੋਂ ਯੰਗੈਸਟ ਹੈ, ਲੇਕਿਨ ਫਿਰ ਵੀ ਦੇਖੋ ਕਿੰਨੀਆਂ ਕਿੰਨੀਆਂ ਅਚੀਵਮੈਂਟਸ ਹੈਗੀਆਂ। ਔਰ ਇਹ ਜਿਹੜਾ ਉਪਰਾਲਾ ਹੈ ਬੀਬੀਆਂ ਨੇ, ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ। ਸਾਡੀਆਂ ਸਾਰੀਆਂ ਸ਼ੁਭੇਛਾਵਾਂ ਇਹਨਾਂ ਨਾਲ ਹੈ ਕਿ ਚੜ੍ਹਦੀ ਕਲਾ ਦੇ ਲੋਕ ਹੈ ਜਿਹੜੇ ਜਾ ਰਹੇ ਆ ਉੱਥੇ, ਔਰ ਇਹਨਾਂ ਤੋਂ ਆ ਕੇ ਸਾਨੂੰ ਕੁਝ ਸਿੱਖਣ ਨੂੰ ਮਿਲੂਗਾ ਜਦ ਇਹ ਵਾਪਸ ਆਉਣਗੇ ਤੇ ਇਹ ਵਿਚਰਨਗੇ ਸੰਗਤ ਦੇ ਵਿੱਚ। ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ।
ਅੱਜ ਸਾਰੀ ਸੰਗਤ ਸੁਖਮਨੀ ਸੇਵਾ ਸੁਸਾਇਟੀ ਫ਼ਰੀਦਕੋਟ ਔਰ ਸੁਖਮਨੀ ਸੇਵਾ ਸੁਸਾਇਟੀ ਮਾਈ ਗੋਦੜੀ ਸਾਹਿਬ ਹਰ ਸਾਲ ਦੀ ਤਰ੍ਹਾਂ ਇੱਥੋਂ ਸ਼ਹੀਦੀ ਸਮਾਗਮਾਂ ਦੇ ਤਹਿਤ ਇਸ ਸਥਾਨ ਤੋਂ ਚਮਕੌਰ ਸਾਹਿਬ ਪਹੁੰਚ ਰਹੀਆਂ ਹਨ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਜੇ ਇਹ ਸਾਰੀਆਂ ਕੌਮਾਂ ਤਾਂ ਹੀ ਜਿੰਦਾ ਰਹਿ ਸਕਦੀਆਂ ਹਨ, ਤਾਂ ਹੀ ਉਹਨਾਂ ਵਿੱਚ ਜੋਸ਼ ਆ ਸਕਦਾ ਹੈ ਜੇ ਆਪਾਂ ਉਹਨਾਂ ਦੇ ਦਿਹਾੜੇ ਮਨਾਈਏ। ਤੇ ਇਹਨਾਂ ਦਾ ਬੜਾ ਉਪਰਾਲਾ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਹ ਜਾ ਰਹੇ ਹਨ। ਮਾਨਯੋਗ ਸਿਮਰਜੀਤ ਸਾਹਿਬ ਸੇਖੋਂ ਸਾਹਿਬ ਆਏ ਹਨ ਔਰ ਹੋਰ ਵੀ ਸਾਰੇ ਪਤਵੰਤੇ ਸੱਜਣ ਆਏ ਹਨ। ਉਹਨਾਂ ਸਾਰਿਆਂ ਦਾ ਧੰਨਵਾਦ ਇਸ ਨੂੰ ਕਾਫਲੇ ਨੂੰ ਤੋਰਨ ਵਾਸਤੇ। ਔਰ ਮੈਂ ਕਹਿੰਦਾ ਕਿ ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਤਾਕਤ ਬਖਸ਼ੇ, ਇਸੇ ਤਰੀਕੇ ਨਾਲ ਹਰ ਸਾਲ ਦੀ ਤਰ੍ਹਾਂ ਇਹਨਾਂ ਸ਼ਹੀਦੀਆਂ ਨੂੰ ਔਰ ਵੱਡੇ ਵੱਡੇ ਸਮਾਗਮਾਂ ਨੂੰ ਸਮਰਪਿਤ ਰਹਿਣ ਔਰ ਇਸੇ ਤਰੀਕੇ ਨਾਲ ਦਿਨ ਮਨਾਉਂਦੇ ਰਹਿਣ।
ਐਸੀ ਤਕਦੀਰ ਬਦਲ ਕੇ ਗਏ ਨੇ ਉਹ ਮਹਾਨ ਯੋਧੇ। ਉਹਦੇ ਇਤਿਹਾਸ ਬਾਰੇ ਸਾਰੇ ਜਾਣਦੇ ਆ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਸਰਬੰਸ ਕੁਰਬਾਨ ਹੋ ਗਿਆ ਇਸ ਸਿੱਖ ਕੌਮ ਤੋਂ। ਅੱਜ ਦੇ ਦਿਨ 10 ਪੋਹ ਵਾਲੇ ਦਿਨ ਮੋਰਿੰਡੇ ਦੀ ਕੋਤਵਾਲੀ ਤੋਂ ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਨੂੰ ਵਜੀਦੇ ਦੀ ਕਚਹਿਰੀ ਵਿੱਚ ਲਿਆ ਕੇ ਠੰਡੇ ਬੁਰਜ ਵਿੱਚ ਬੰਦ ਕਰਤਾ ਸੀਗਾ। ਉਹ ਠੰਡਾ ਬੁਰਜ ਇਸ ਤਰ੍ਹਾਂ ਦਾ, ਉਹਦੇ ਪਾਸੇ ਨਦੀ ਵਗਦੀ ਆ, ਇੰਨਾ ਕੁ ਜ਼ਿਆਦਾ ਠੰਡਾ ਵੀ ਗਰਮੀ ਵਿੱਚ ਵੀ ਜੇ ਬਹਿ ਜਾਈਏ ਕਿ ਉਹਦੇ ਪੱਖਾ ਲਾਉਣ ਦੀ ਲੋੜ ਨਹੀਂ ਪੈਂਦੀ ਗੀ, ਇੰਨਾ ਕੁ ਜ਼ਿਆਦਾ ਠੰਡਾ ਦੱਸਿਆ ਜਾ ਰਿਹਾ। ਵੀ ਇਸ ਕਰਕੇ ਠੰਡੇ ਥਾਂ ਤੇ ਰੱਖਿਆ ਗਿਆ ਵੀ ਇਹਨਾਂ ਨੂੰ ਮਨਾਇਆ ਜਾਵੇ, ਇਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਇਆ ਜਾਵੇ। ਪਰ ਉਹ ਮਹਾਨ ਸ਼ਹੀਦ ਸ਼ਹੀਦ ਡੋਲੇ ਨਹੀਂ, ਸਿੱਖੀ ਸਿਦਕ ਨੂੰ ਉਹਨਾਂ ਨੇ ਪ੍ਰਵਾਨ ਕੀਤਾ, ਸੀਸ ਲਵਾਤਾ, ਜਿੰਦੇ ਨੀਹਾਂ 'ਚ ਚਿਣੇ ਗਏ, ਲੇਕਿਨ ਆਪਦੇ ਦਾਦੇ ਵਾਂਗੂ ਉਹਨਾਂ ਨੇ ਸਿੱਖ ਕੌਮ ਨੂੰ ਇਹ ਸੁਨੇਹਾ ਦਿੱਤਾ, ਪੂਰੀ ਦੁਨੀਆ ਨੂੰ ਸੁਨੇਹਾ ਦਿੱਤਾ ਵੀ ਜੇ ਦੁਨੀਆ ਤੇ ਆਏ ਆ ਕਿ ਐਸਾ ਕੁਝ ਕਰ ਜੋ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਰਹਿੰਦੀਆਂ ਸਾਰੀਆਂ ਗੱਲਾਂ। ਸੋ ਅੱਜ ਉਹਨਾਂ ਦੀਆਂ ਸ਼ਹੀਦੀ, ਮਹਾਨ ਸ਼ਹੀਦਾਂ ਦੀ ਪਾਵਨ ਤੇ ਪਵਿੱਤਰ ਧਰਤੀ ਸਰਹੰਦ ਤੇ ਫਤਿਹਗੜ੍ਹ ਸਾਹਿਬ ਵਿਖੇ ਫ਼ਰੀਦਕੋਟ ਸ਼ਹਿਰ ਤੋਂ ਅਸੀਂ ਆ ਸਾਰੀਆਂ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਉੱਥੇ ਹੋਰ ਕੁਝ ਨਹੀਂ ਕਰਨਾ, ਕਿਸੇ ਨੇ ਕੁਝ ਹੋਰ ਥਾਂ ਤੇ ਨਹੀਂ ਜਾਣਾ, ਕੇਵਲ ਤੇ ਕੇਵਲ 24 ਤਰੀਕ ਨੂੰ, 25 ਤਰੀਕ ਨੂੰ ਸਵੇਰ ਨੂੰ ਰਾਤ ਨੂੰ 12:01 ਤੇ ਸ੍ਰੀ ਸੁਖਮਨੀ ਸਾਹਿਬ ਦੇ ਅਖੰਡ ਜਪ ਸ਼ੁਰੂ ਕਰਕੇ 27 ਤਰੀਕ ਨੂੰ ਭੋਗ ਪਾਏ ਜਾਣਗੇ। 2 ਬੱਸਾਂ ਰਵਾਨਾ ਹੋਈਆਂ, ਇੱਕ ਫ਼ਰੀਦਕੋਟ ਦੀ ਔਰ ਇੱਕ ਗੁਰਦੁਆਰਾ ਮਾਈ ਗੋਦੜੀ ਸਾਹਿਬ ਦੀ। ਅਸੀਂ ਬੜੇ ਮਸ਼ਕੂਰ ਹਾਂ ਸਵਰਗਵਾਸੀ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਦੇ, ਉਹਨਾਂ ਦੇ ਸੁਪੁੱਤਰ ਸਰਦਾਰ ਸਿਮਰਜੀਤ ਸਿੰਘ ਜੀ ਸੇਖੋਂ, ਇਹ ਸਾਨੂੰ ਹਰ ਸਾਲ ਬੱਸ ਦਿੰਦੇ ਨੇ, ਕਿਉਂਕਿ ਖਾਲਸਾ ਜੀ ਦੇ ਹੁੰਦਿਆਂ ਸੁਸਾਇਟੀ ਨੇ ਬੇਨਤੀ ਕੀਤੀ ਸੀ ਵੀ ਸਾਡੀ ਸੁਸਾਇਟੀ ਜਾਣਾ ਚਾਹੁੰਦੀ ਹੈ, ਸਾਨੂੰ ਤੁਸੀਂ ਇਹ ਟਰਾਂਸਪੋਰਟੇਸ਼ਨ ਜਿਹੜੀ ਹੈ ਮੁਹੱਈਆ ਕਰਾਓ। ਅੱਜ ਇਹ ਕਰਾਉਂਦੇ ਨੇ, ਅਸੀਂ ਇਹਨਾਂ ਦੇ ਵੀ ਮਸ਼ਕੂਰ ਹੈ। ਸਮੁੱਚੇ ਸਮਾਜ ਨੂੰ, ਨੌਜਵਾਨੀ ਨੂੰ ਮੈਂ ਅਪੀਲ ਕਰੂੰਗਾ ਵੀ ਦਿਸ਼ਾਹੀਨ ਹੋਏ ਸਮਾਜ ਨੂੰ ਦਿਸ਼ਾ ਵਿੱਚ ਲਿਆਉਣ ਦਾ ਇੱਕੋ ਇੱਕ ਤਰੀਕਾ ਹੈ, ਆਪ ਜਪੈ ਅਵਰਾ ਨਾਮ ਜਪਾਵੈ। ਆਪ ਪਾਠ ਕਰਨਾ ਤੇ ਸੰਗਤ ਨੂੰ ਨਾਲ ਲਾ ਕੇ ਉਸ ਸੱਚ ਦੇ ਨਾਲ ਜੋੜਨਾ, ਰੱਬੀ ਬਾਣੀ ਨਾਲ ਜੋੜਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਫਰਜ਼ ਜਿਹੜਾ ਹੈ ਆਪਣੇ ਤੋਂ ਸ਼ੁਰੂ ਕਰਨਾ ਚਾਹੀਦਾ, ਆਪਣੇ ਘਰ ਤੋਂ ਸ਼ੁਰੂ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਦੇ ਜਿੱਥੇ ਬਹੁਤ ਹੀ ਜਾਣੀ ਦੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਐਡੀ ਧਰਤੀ ਉਹ ਕਿਸ ਤਰ੍ਹਾਂ ਦੀ ਹੈਗੀ ਆ ਜਿਹੜੀ ਆਪਾਂ ਸਹਿ ਸਹਾਰ ਨਹੀਂ ਸਕਦੇ, ਪਰ ਉਹ ਆਪਣੇ ਪੂਰਨੇ ਪਾ ਕੇ ਆਪਣੇ ਵਾਸਤੇ ਸਭ ਕੁਝ ਕਰਕੇ ਗਏ ਆ। ਵੀ ਛੋਟੀ ਛੋਟੀ ਉਮਰ ਦੇ ਬੱਚੇ ਕਿੱਡੀਆਂ ਕਿੱਡੀਆਂ ਨਿੱਕੇ ਜਿੰਨਾ ਵੱਡੇ ਸਾਕੇ ਕਰਕੇ ਗਏ ਆ, ਉਹ ਕਿਹਦੇ ਲਈ ਕਰਕੇ ਗਏ ਆ? ਉਹ ਆਪਣੇ ਕੌਮ ਲਈ ਕਰਕੇ ਗਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।